Sarbjit sangrurvi ਦੀ ਰਚਨਾ। ਅੱਖਾਂ ਦੇ ਵਿਚ ਤੱਕ ਤੇਰੇ ਹੰਝੂ, ਅੱਖਾਂ ਦੇ ਵਿਚ ਤੱਕ ਤੇਰੇ ਹੰਝੂ, ਲੱਗ ਜਾਂਦਾ ਦਿਲ ਫਿਰ ਰੋਣ ਮੇਰਾ, ਫਿਰ ਰੋਣ ਮੇਰਾ। ਜਾਨ ਸਾਡੀ ਤੇ ਬਣ ਜਾਂਦੀ ਏ, ਜਾਨ ਸਾਡੀ ਤੇ ਬਣ ਜਾਂਦੀ ਏ, ਦੇਖ ਮੁਖ ਉਦਾਸ ਤੇਰਾ, ਦੇਖ ਮੁਖ ਉਦਾਸ ਤੇਰਾ। ਕੀਤੀ ਕੋਸ਼ਿਸ਼ ਕਈ ਵਾਰੀ ਨੈਣ ਜੋਤੀਏ ਬੁਲਾਵਣ ਦੀ, ਮੱਥਿਓਂ ਵੱਟ ਨਾ ਉਤਰੇ ਤੇਰੇ, ਨਾ ਕੀਤੀ ਕੋਸ਼ਿਸ਼ ਕਦੇ ਤੂੰ ਮੁਸਕਰਾਵਣ ਦੀ।